ਅੰਮ੍ਰਿਤ ਵੇਲੇ ਨੂੰ ਇਸਲਾਮ ਵਿੱਚ ਕਹਿੰਦੇ ਅੱਲਾ ਦੀ ਸੌਗਾਤ, ਸਨਾਤਨ ਵਿੱਚ ਮਤ ਕਹਿੰਦੇ ਬ੍ਰਹਮ ਮੁਹੂਰਤ, ਬ੍ਰਹਮ ਦੀ ਯਾਦ ਵਾਸਤੇ ਬ੍ਰਹਮ ਦਾ ਚਿੰਤਨ ਕਰਨਾ। ਉਹ ਸਮਾਂ ਪਰਮਾਤਮਾ ਦੀ ਯਾਦ ਵਾਸਤੇ ਗੁਰਮਤਿ ਵਿੱਚ ਇਸ ਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ। ਜਿਸ ਦਿਨ ਜਿਸ ਦੀ ਸੂਰਤ ਪੱਕ ਗਈ ਹੈ, ਉਹ ਤਾਂ ਕਿਸੇ ਵਕਤ ਵੀ ਜਪ ਸਕਦਾ ਹੈ। ਉਹਦੇ ਲਈ ਹਰ ਵਕਤ ਅੰਮ੍ਰਿਤ ਵੇਲਾ ਹੈ। ਜਿੰਨੇ ਚਿਰ ਤੱਕ ਜ਼ਿੰਦਗੀ ਅੰਮ੍ਰਿਤਮਈ ਨਹੀਂ ਹੋਈ, ਅੰਮ੍ਰਿਤ ਵੇਲੇ ਦੀ ਮਦਦ ਲੈਣੀ ਪਏਗੀ। ਇਹ ਹੈ ਜੀ ਅੰਮ੍ਰਿਤ ਵੇਲੇ ਦੀ ਅਰਦਾਸ। ਸਾਰੇ ਸੁਣੋ ਜੀ, ਕਮੈਂਟਾਂ 'ਚ ਲਿਖੋ ਧੰਨ ਗੁਰੂ ਸ਼੍ਰੀ ਚੰਦਰ ਜੀ ਮਹਾਰਾਜ।